ਪੋਇਮ ਕਰ ਰਹੇ ਹਾਂ ਜੀ, ਅਸੀਂ ਕਵਿਤਾ ਕਰ ਰਹੇ ਹਾਂ ਸਮਾਂ। ਹੁਣ ਇਹ ਸਮਾਂ ਕਵਿਤਾ ਕਿਹਨੇ ਲਿਖੀ ਹੈ? ਭਾਈ ਵੀਰ ਸਿੰਘ ਜੀ ਨੇ। ਇਹ ਕਵੀ ਦੇ ਬਾਰੇ ਲਿਖਿਆ ਹੋਇਆ ਜੀ, ਪਰ ਇਹ ਹੁਣ ਸਾਡੇ ਸਿਲੇਬਸ ਵਿੱਚ ਨਹੀਂ ਹੈ, ਤਾਂ ਕਰਕੇ ਮੈਂ ਇਹ ਡਿਸਕਸ ਨਹੀਂ ਕਰ ਰਹੀ ਹਾਂ। ਫਿਲਹਾਲ ਮੈਂ ਜੋ ਸਿਲੇਬਸ ਦਾ ਕੰਟੈਂਟ ਹੈ, ਉਹੀ ਡਿਸਕਸ ਕਰ ਰਹੀ ਹਾਂ। ਛੋਟੀ ਜਿਹੀ ਪੋਇਮ ਹੈ, ਬਟ ਬੜਾ ਅੱਛਾ ਸੰਦੇਸ਼ ਦਿੱਤਾ ਗਿਆ ਇਹਦੇ ਵਿੱਚ। ਕੀ ਹੈ? ਸਮਾਂ। ਸਮਾਂ ਮੀਨਸ ਟਾਈਮ, ਠੀਕ ਹੈ। ਟਾਈਮ ਦੀ ਇੰਪੋਰਟੈਂਸ ਦੱਸੀ ਗਈ ਹੈ ਕਿ ਸਾਨੂੰ ਹੁਣ ਇਹਦੇ ਵਿੱਚ ਤੁਸੀਂ ਕੀ ਕੀ ਲਿਖ ਸਕਦੇ ਹੋ, ਜਿਵੇਂ ਸਮਾਂ ਨਿਰੰਤਰ ਗਤੀਸ਼ੀਲ ਹੈ, ਉਹ ਚਲਾਈਮਾਨ ਹੈ। ਚਲਾਈਮਾਨ ਹੈ, ਛੋਟੀ ਆਉਂਦੀ ਹੁੰਦੀ ਹੈ ਇਹਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਇਸ ਨੂੰ ਰੋਕਣਾ ਸੰਭਵ ਨਹੀਂ ਹੈ ਔਰ ਸਮੇਂ ਦਾ ਹਮੇਸ਼ਾ ਸਾਨੂੰ ਸਦਉਪਯੋਗ ਕਰਨਾ ਚਾਹੀਦਾ ਹੈ ਤੇ ਇਹਦੇ ਬਾਰੇ ਹੀ ਇਹ ਕਵਿਤਾ ਹੈ। ਹੁਣ ਇਹਦੇ ਵਿੱਚ ਇੱਕ ਚੀਜ਼ ਧਿਆਨ ਰੱਖਣ ਵਾਲੀ ਹੈ ਕਿ ਕਵੀ ਨੇ ਕਵਿਤਾ ਜੋ ਲਿਖੀ ਹੈ ਨਾ, ਇਸਤਰੀ ਰੂਪ ਵਿੱਚ ਉਹ ਗੱਲ ਕਰ ਰਿਹਾ ਹੈ ਕਵੀ। ਉਹ ਕੀ ਕਹਿ ਰਿਹਾ ਹੈ, ਦੇਖੋ, ਰਹੀ ਵਾਸਤੇ ਘੱਤ। ਵਾਸਤੇ ਘੱਤ ਦਾ ਮਤਲਬ ਹੁੰਦਾ ਹੈ ਮਿੰਨਤਾਂ ਕਰਨੀਆਂ। ਹੁਣ ਇੱਥੇ ਪਿੱਛੇ ਦਿੱਤਾ ਹੋਇਆ ਤਰਲਾ ਕਰਨਾ, ਰਿਕੁਐਸਟ ਕਰਨੀ, ਮਿੰਨਤਾਂ ਕਰਨੀ, ਠੀਕ ਹੈ। ਤੇ ਰਹੀ ਤੋਂ ਪਤਾ ਲੱਗ ਰਿਹਾ, ਦੇਖੋ ਮੈਂ ਪੂਰੀ ਲਾਈਨ ਪੜ੍ਹਦੀ ਹਾਂ ਤਾਂ ਤੁਹਾਨੂੰ ਪਤਾ ਚੱਲੇਗਾ। ਰਹੀ ਵਾਸਤੇ ਘੱਤ, ਸਮੇਂ ਨੇ ਇੱਕ ਨਾ ਮੰਨੀ। ਕੀ ਕਹਿ ਰਿਹਾ ਹੈ ਕਵੀ? ਕਵੀ ਕਹਿ ਰਿਹਾ ਹੈ ਕਿ, ਇਸਤਰੀ ਰੂਪ ਵਿੱਚ ਕਹਿ ਰਿਹਾ ਹੈ ਕਿ ਮੈਂ ਸਮੇਂ ਦੀਆਂ ਬੜੀਆਂ ਤਰਲਾਂ ਕੀਤੀਆਂ, ਬੜੀ ਮਿੰਨਤਾਂ ਕੀਤੀਆਂ ਸਮੇਂ ਦੀ, ਬੜੇ ਤਰਲੇ ਕੀਤੇ, ਪਰ ਸਮੇਂ ਨੇ ਮੇਰੀ ਇੱਕ ਗੱਲ ਨਾ ਮੰਨੀ। ਫੜ ਫੜ ਰਹੀ ਧਰੀਕ, ਸਮੇਂ ਖਿਸਕਾਈ ਪੰਨੀ। ਅਗੇਨ ਰਹੀ, ਰਹੀ ਤੋਂ ਇਸਤਰੀ ਲਿੰਗ ਦਾ ਪਤਾ ਲੱਗ ਰਿਹਾ ਹੈ ਕਿ ਮੈਂ ਫੜ ਫੜ ਕੇ ਧਰੀਕ ਰਹੀ ਸੀ ਸਮੇਂ ਨੂੰ, ਆਪਣੇ ਵੱਲ ਘਸੀਟ ਰਹੀ ਸੀ, ਪਰ ਸਮੇਂ ਨੇ ਕੰਨੀ ਖਿਸਕਾ ਦਿੱਤੀ। ਮਤਲਬ ਸਮੇਂ ਜਿਹੜਾ ਹੈ ਉਹ ਕਿਨਾਰਾ ਕਰਕੇ ਜਾਂ ਪੱਲਾ ਛੁਡਾ ਕੇ ਭੱਜ ਗਿਆ। ਠੀਕ ਹੈ, ਮਤਲਬ ਜਿਵੇਂ ਅਸੀਂ ਕਿਸੇ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਸਾਨੂੰ ਧੱਕਾ ਦੇ ਕੇ ਜਾਂ ਸਾਡੇ ਤੋਂ ਆਪਣਾ ਹੱਥ ਛੁਡਾ ਕੇ ਭੱਜ ਜਾਵੇ। ਇਹ ਵੀ ਲਿਖ ਸਕਦੇ ਹੋ ਤੁਸੀਂ, ਹੱਥ ਛੁਡਾ ਕੇ, ਕੰਨੀ ਖਿਸਕਾ ਕੇ ਚਲਾ ਗਿਆ। ਕਿਵੇਂ ਨਾ ਸਕੀ ਰੋਕ। ਅਗੇਨ ਸਕੀ ਵਰਡ ਤੋਂ ਪਤਾ ਲੱਗ ਰਿਹਾ ਇਸਤਰੀ ਲਿੰਗ ਚੱਲ ਰਿਹਾ ਹੈ ਕਿ ਮੈਂ ਕਿਵੇਂ ਰੋਕ ਨਾ ਸਕੀ। क्या चाहिए?
ਪੇਜ।
किसके लिए? अपना ਰਜਿਸਟਰ ले आओ।
वो नीचे।
ਕਿਵੇਂ ਨਾ ਸਕੀ ਰੋਕ, ਅਟਕ ਜੋ ਪਾਈ ਭੰਨੀ। ਹੁਣ ਕਿਵੇਂ ਹੈ ਕਿ ਕੀ ਕਹਿ ਰਿਹਾ ਹੈ ਕਿ ਕਵੀ ਕਹਿ ਰਿਹਾ ਹੈ ਕਿ ਮੈਂ ਕਿਵੇਂ ਇਸ ਸਮੇਂ ਨੂੰ, ਇਸਤਰੀ ਰੂਪ ਵਿੱਚ ਕਹਿ ਰਹੇ ਹੈ ਕਿ ਮੈਂ ਸਮੇਂ ਨੂੰ ਰੋਕ ਨਾ ਸਕੀ ਤੇ ਜਿਹੜੀ ਮੈਂ ਅਟਕ ਪਾਈ, ਜਿਹੜੀ ਮੈਂ ਰੁਕਾਵਟ ਵੀ ਪਾਈ, ਸਮੇਂ ਨੇ ਉਹ ਵੀ ਭੰਨ ਦਿੱਤੀ। ਮਤਲਬ ਜਿਹੜੀਆਂ ਰੁਕਾਵਟਾਂ ਮੈਂ ਸਮੇਂ ਨੂੰ ਰੋਕਣ ਲਈ ਪਾਉਣ ਦੀ ਕੋਸ਼ਿਸ਼ ਕੀਤੀ, ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕੀਤੀ, ਸਮਾਂ ਉਹ ਰੁਕਾਵਟਾਂ ਤੋੜ ਕੇ ਭੱਜ ਗਿਆ। ਕਹਿਣ ਦਾ ਮਤਲਬ ਹੈ ਕਿ ਸਮਾਂ ਕਿਸੇ ਦੇ ਲਈ ਰੁਕਦਾ ਨਹੀਂ ਹੈ। ਇਸ ਕਰਕੇ ਸਾਨੂੰ ਸਮੇਂ ਨੂੰ ਵਿਅਰਥ ਨਹੀਂ ਕਰਨਾ ਚਾਹੀਦਾ। ਦੇਖੋ, ਰਹੀ ਵਾਸਤੇ ਘੱਤ, ਕਿ ਮੈਂ ਸਮੇਂ ਦੀ ਤਰਲਾ ਕਰਦੀ ਰਹੀ, ਮਿੰਨਤਾਂ ਤਰਲੇ ਕਰਦੀ ਰਹੀ, ਮਿੰਨਤਾਂ ਕਰਦੀ ਰਹੀ। ਸਮੇਂ ਨੇ ਇੱਕ ਨਾ ਮੰਨੀ, ਸਮੇਂ ਨੇ ਮੇਰੀ ਇੱਕ ਗੱਲ ਨਾ ਮੰਨੀ। ਫੜ ਫੜ ਰਹੀ ਧਰੀਕ, ਮੈਂ ਉਹਨੂੰ ਫੜ ਫੜ ਕੇ ਘਸੀਟ ਰਹੀ ਸੀ ਉਹਨੂੰ।
ਧਰੀਕ ਮਤਲਬ ਮੈਂ ਉਹਨੂੰ ਖਿੱਚ ਰਹੀ ਸੀ, ਘਸੀਟ ਰਹੀ ਸੀ, ਪਰ ਸਮੇਂ ਖਿਸਕਾਈ ਕੰਨੀ, ਪਰ ਉਹ ਹੱਥ ਛੁਡਾ ਕੇ ਜਾਂ ਪੱਲਾ ਛੁਡਾ ਕੇ ਭੱਜ ਗਿਆ। ਕਿਵੇਂ ਨਾ ਸਕੀ ਰੋਕ, ਅਟਕ ਜੋ ਪਾਈ ਭੰਨੀ, ਵੀ ਮੈਂ ਉਹਨੂੰ ਰੋਕ ਨਾ ਸਕੀ, ਕਿਉਂਕਿ ਜੋ ਵੀ ਮੈਂ ਰੁਕਾਵਟ, ਜੋ ਵੀ ਮੈਂ ਅਟਕ ਪਾਉਣ ਦੀ ਕੋਸ਼ਿਸ਼ ਕੀਤੀ, ਸਮੇਂ ਨੇ ਉਹ ਭੰਨ ਦਿੱਤੀ, ਉਹ ਤੋੜ ਦਿੱਤੀ, ਰੁਕਾਵਟਾਂ ਨੂੰ ਤੋੜ ਦਿੱਤਾ। ਤਿੱਖੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ। ਤਿੱਖੇ ਦਾ ਮਤਲਬ ਹੁੰਦਾ ਹੈ ਤੇਜ਼ ਤੇ ਵੇਗ ਦਾ ਮਤਲਬ ਹੁੰਦਾ ਹੈ ਗਤੀ, ਯਾਨੀ ਕਿ ਸਪੀਡ, ਕਿ ਉਹ ਆਪਣੀ ਤੇਜ਼ ਗਤੀ ਨਾਲ ਟੱਪ ਕੇ, ਬੰਨੇ ਟੱਪ ਕੇ, ਬੰਨੇ ਪਾਰ ਕਰਕੇ ਚਲਾ ਗਿਆ। ਬੰਨੇ ਕੀ ਹੁੰਦਾ? ਜਿਵੇਂ ਬਨੇਰੇ ਹੁੰਦੇ ਆ ਨਾ ਛੱਤ ਦੇ ਉੱਤੇ, ਤੇ ਬਨੇਰੇ ਮੀਨਸ ਜਿਹੜੀ ਰੋਕ ਲੱਗੀ ਹੁੰਦੀ ਹੈ। ਜਿਵੇਂ ਤੁਸੀਂ ਇੱਕ ਦੀ ਛੱਤ ਤੋਂ ਦੂਜੀ ਛੱਤ 'ਤੇ ਟੱਪਣਾ ਹੈ ਤੇ ਵਿੱਚ ਇੱਕ ਛੋਟੀ ਜਿਹੀ ਦੀਵਾਰ ਹੁੰਦੀ ਹੈ ਨਾ, ਉਹਨਾਂ ਨੂੰ ਬੰਨਾ ਕਿਹਾ ਜਾਂਦਾ। ਤੇ ਉਹ ਕਿ ਸਮੇਂ ਆਪਣੀ ਬਹੁਤ ਤੇਜ਼ ਗਤੀ ਨਾਲ ਇੱਦਾਂ ਚਲਾ ਗਿਆ ਜਿਵੇਂ ਬੰਨੇ ਟੱਪ ਕੇ ਬੱਚੇ ਇੱਧਰ ਤੋਂ ਉੱਧਰ ਭੱਜ ਜਾਂਦੇ ਹਨ। ਹੁਣ ਇੱਥੇ ਕੀ ਹੈ? ਇੱਥੇ ਨਾ ਪਰਸੋਨੀਫਿਕੇਸ਼ਨ ਵੀ ਹੈ। ਟਾਈਮ ਨੂੰ ਇੱਕ ਤਰ੍ਹਾਂ ਮਤਲਬ ਦਿਖਾਇਆ ਗਿਆ ਕਿ ਉਹ ਹੱਥ ਛੁਡਾ ਕੇ ਭੱਜ ਜਾਂਦਾ ਹੈ, ਤੇ ਇਹਦੇ ਵਿੱਚ ਮਤਲਬ ਟਾਈਮ ਨੂੰ ਇੱਕ ਮਨੁੱਖ ਦੀ ਤਰ੍ਹਾਂ ਵੀ ਪ੍ਰੈਜ਼ੈਂਟ ਕੀਤਾ ਗਿਆ ਹੈ, ਦਿਖਾਇਆ ਗਿਆ ਹੈ। ਹੋ ਅਜੇ ਸੰਭਾਲ। ਹੁਣ ਇੱਥੋਂ ਹੋ ਤੋਂ ਕੀ ਹੈ? ਦੇਖੋ, ਹੋ ਇੱਕ ਵਿਸਮਕ ਸ਼ਬਦ ਹੈ ਜਿਹਦੇ ਨਾਲ ਹੁਸ਼ਿਆਰ ਕੀਤਾ ਜਾ ਰਿਹਾ ਹੈ। ਔਰ ਇਹ ਕਿਹਨੂੰ ਹੁਸ਼ਿਆਰ ਕੀਤਾ ਜਾ ਰਿਹਾ ਹੈ? ਮਨੁੱਖ ਨੂੰ। ਮਨੁੱਖ ਨੂੰ ਇਹ ਸਮਝਾਇਆ ਜਾ ਰਿਹਾ ਹੈ, ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਭਈ ਸਮੇਂ ਦੀ ਕਦਰ ਕਰੋ ਤੇ ਸਮਾਂ ਬਰਬਾਦ ਨਾ ਕਰੋ। ਇਹ ਹੀ ਕਵਿਤਾ ਦਾ ਸਾਰ ਵੀ ਹੈ ਇੱਥੋਂ, ਵੀ ਕਵਿਤਾ ਕੀ ਸਮਝਾਉਣਾ ਚਾਹੁੰਦੀ ਹੈ। ਅਜੇ ਸੰਭਾਲ ਇਸ ਸਮੇਂ ਨੂੰ, ਕਿ ਹਾਲੇ ਵੀ ਟਾਈਮ ਹੈਗਾ, ਇਸ ਸਮੇਂ ਨੂੰ ਸੰਭਾਲ ਲੈ, ਜੋ ਤੇਰੇ ਕੋਲ ਹਾਲੇ ਹੈ ਉਸਨੂੰ ਸੰਭਾਲ ਲੈ। ਕਰ ਸਫਲ ਉਡੰਦਾ ਜਾਂਦਾ। ਕਰ ਸਫਲ ਮਤਲਬ ਇਸ ਸਮੇਂ ਦੀ ਕਦਰ ਕਰ, ਤੂੰ ਇਸ ਸਮੇਂ ਦੀ ਇੱਜ਼ਤ ਕਰ। ਉਡੰਦਾ ਜਾਵਦਾ, ਵੀ ਇਸ ਸਮੇਂ ਤਾਂ ਇੱਦਾਂ ਭੱਜ ਰਿਹਾ ਹੈ ਜਿਵੇਂ ਕਿ ਉੱਡਿਆ ਜਾਂਦਾ ਹੈ। ਜਿਵੇਂ ਕੁਝ ਐਸਾ ਕਰ ਜਿਸ ਵਿੱਚ ਸਫਲ ਹੋ ਸਕੇ, ਬਈ ਸਮੇਂ ਦਾ ਸਦਉਪਯੋਗ ਕਰੋ, ਸਮੇਂ ਨਹੀਂ ਤਾਂ ਉੱਡਦਾ ਜਾਂਦਾ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵਦਾ। ਵੀ ਇਹਨੂੰ ਸਮੇਂ ਨੂੰ ਠਹਿਰਨ ਦੀ ਜਾਚ ਨਹੀਂ ਆਉਂਦੀ। ਜਾਚ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਦਾ ਆਉਣਾ। ਜਿਵੇਂ ਜੇ ਮੈਂ ਕਹਾਂ ਮੈਨੂੰ ਰੋਟੀ ਬਣਾਉਣੀ ਆਉਂਦੀ ਹੈ, ਤਾਂ ਮੈਂ ਕਹੂੰਗੀ ਮੈਨੂੰ ਰੋਟੀ ਬਣਾਉਣ ਦੀ ਜਾਚ ਹੈ। ਠੀਕ ਹੈ, ਹੁਣ ਇੱਥੇ ਸਮਾਂ ਕੀ ਕਹਿ ਰਿਹਾ ਹੈ ਕਿ ਉਹ ਠਹਿਰਨ ਜਾਚ ਨਾ ਜਾਣਦਾ, ਕਿ ਸਮਾਂ ਜੋ ਹੈ ਉਹ ਇਹ ਜਾਣਦਾ ਨਹੀਂ ਹੈ ਕਿ ਰੁਕਣਾ ਕਿਵੇਂ ਹੈ। ਲੰਘ ਗਿਆ ਨਾ ਮੁੜ ਕੇ ਆਵਦਾ, ਤੇ ਜੇ ਸਮਾਂ ਲੰਘ ਗਿਆ ਫਿਰ ਉਹ ਮੁੜ ਕੇ ਨਾ ਆਵਦਾ, ਫਿਰ ਉਹ ਮੁੜ ਕੇ ਕਦੀ ਨਹੀਂ ਵਾਪਸ ਆਉਂਦਾ। ਤੇ ਇਹ ਕਵਿਤਾ ਦਾ ਸਾਰ ਹੈ ਕਿ ਮਨੁੱਖ ਨੂੰ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ, ਮਨੁੱਖ ਨੂੰ ਹੁਸ਼ਿਆਰ ਕੀਤਾ ਜਾ ਰਿਹਾ ਹੈ ਕਿ ਸਮੇਂ ਦੀ ਸੰਭਾਲ ਕਰੋ, ਸਮੇਂ ਨੂੰ ਬਰਬਾਦ ਨਾ ਕਰੋ, ਸਮੇਂ ਦੀ ਕਦਰ ਕਰੋ, ਕਿਉਂਕਿ ਇਹ ਉੱਡਦਾ ਜਾਂਦਾ ਹੈ ਔਰ ਇੱਕ ਵਾਰ ਜੇ ਸਮਾਂ ਲੰਘ ਜਾਏ ਤੇ ਉਹ ਵਾਪਸ ਨਹੀਂ ਜਾਂਦਾ ਹੈ, ਵਾਪਸ ਨਹੀਂ ਆਉਂਦਾ ਹੈ। ਸਮਾਂ ਕਦੀ ਵੀ ਰੁਕਦਾ ਨਹੀਂ ਹੈ, ਜੇ ਉਹ ਲੰਘ ਗਿਆ ਤੇ ਉਹ ਕਦੀ ਵਾਪਸ ਨਹੀਂ ਆਏਗਾ। ਛੋਟੀ ਜਿਹੀ ਪੋਇਮ ਹੈ, ਹੁਣ ਇਹਦੇ ਅਸੀਂ ਡਿਸਕਸ ਕਰ ਲੈਂਦੇ ਕੁਝ ਕੁਝ ਕੰਟੈਂਟ ਮੈਂ ਲਿਖਿਆ ਹੋਇਆ ਸੀ। ਜਿਵੇਂ ਇਹਦੇ ਵਿੱਚ ਕਵੀ ਇਸਤਰੀ ਰੂਪ ਵਿੱਚ ਗੱਲ ਕਰ ਰਹੇ ਹਨ। ਮੈਂ ਸਮੇਂ ਨੂੰ ਰੋਕਣ ਵਾਸਤੇ ਬਹੁਤ ਤਰਲੇ ਕੀਤੇ। ਮਤਲਬ ਕਵੀ ਕਹਿ ਰਿਹਾ ਹੈ ਕਿ ਉਹਨੇ ਸਮੇਂ ਨੂੰ, ਹੁਣ ਮੈਂ ਇੱਕ ਤਰ੍ਹਾਂ ਵਿਆਖਿਆ ਡਿਸਕਸ ਕਰ ਰਹੀ ਹਾਂ ਕਿ ਸਮੇਂ ਨੂੰ ਰੋਕਣ ਵਾਸਤੇ ਬਹੁਤ ਤਰਲੇ ਕੀਤੇ, ਪਰ ਉਸਨੇ ਮੇਰੀ ਇੱਕ ਗੱਲ ਨਾ ਮੰਨੀ। ਕਵੀ ਨੇ ਸਮੇਂ ਨੂੰ ਆਪਣੇ ਵੱਲ ਘਸੀਟਣ ਦੀ ਕੋਸ਼ਿਸ਼ ਕੀਤੀ, ਪਰ ਉਹ ਭੱਜ ਗਿਆ ਕੰਨੀ ਖਿਸਕਾ ਕੇ, ਮਤਲਬ ਉਹ ਕੰਨੀ ਖਿਸਕਾ ਕੇ ਭੱਜ ਗਿਆ। ਕਵੀ ਨੇ ਸਮੇਂ ਦੇ ਰਸਤੇ ਵਿੱਚ ਬਹੁਤ ਰੁਕਾਵਟਾਂ ਪਾਈਆਂ ਤਾਂ ਜੋ ਉਹ ਅੱਗੇ ਨਾ ਜਾ ਸਕੇ ਅਤੇ ਰੁਕ ਜਾਵੇ, ਪਰ ਸਮਾਂ ਰੁਕਿਆ ਨਹੀਂ। ਹੁਣ ਇਹਦੇ ਵਿੱਚ ਕੀ ਕੀ ਇੰਪੋਰਟੈਂਟ ਪੁਆਇੰਟਸ ਹੈ ਜੋ ਅਸੀਂ ਲਿਖ ਸਕਦੇ ਹਾਂ ਕਿ ਸਮਾਂ ਨਿਰੰਤਰ ਗਤੀਸ਼ੀਲ ਹੈ, ਲਗਾਤਾਰ ਚੱਲਦਾ ਰਹਿੰਦਾ ਹੈ। ਸਮਾਂ ਚਲਾਈਮਾਨ ਹੈ, ਮਤਲਬ ਉਹ ਚੱਲਦਾ ਰਹਿੰਦਾ ਹੈ, ਚਲਾਈਮਾਨ ਉਹਨੂੰ ਕਿਹਾ ਜਾਂਦਾ ਹੈ। ਇਸ ਨੂੰ ਰੋਕਣਾ ਸੰਭਵ ਨਹੀਂ। ਸਮੇਂ ਦਾ ਸਦਉਪਯੋਗ ਕਰੋ, ਜਾਂ ਫਿਰ ਇਹ ਵੀ ਲਿਖ ਸਕਦੇ ਹੋ, ਵਰਤਮਾਨ ਦਾ ਜੋ ਸਮਾਂ ਹੈ ਉਸ ਦਾ ਸਦਉਪਯੋਗ ਕਰਨਾ ਚਾਹੀਦਾ ਹੈ। ਕਵੀ ਨੇ ਇਸਤਰੀ ਰੂਪ ਵਿੱਚ ਆਪਣੀ ਭਾਵਨਾ ਵਿਅਕਤ ਕੀਤੀ ਹੈ। ਹੁਣ ਇੱਥੇ ਨਾ ਇੱਕ ਕਿਤੇ ਡਿਸਕਸ ਹੋ ਰਿਹਾ ਸੀ ਕਿ ਇੱਥੇ ਇਸਤਰੀ ਰੂਪ ਵਿੱਚ ਕਿਉਂ ਕੀਤੀ ਹੈ। ਵੈਸੇ ਦੇਖੋ, ਕਿਤੇ ਹੋਰ ਨਹੀਂ ਮੈਨੂੰ ਇਹ ਲੱਭਿਆ, ਪਰ ਇੱਕ ਕਿਤੇ ਡਿਸਕਸ ਕਰ ਰਹੇ ਸੀ ਕਿ ਇੱਥੇ ਕਵੀ ਨੇ ਇਸਤਰੀ ਰੂਪ ਵਿੱਚ ਕਿਉਂ ਕਵਿਤਾ ਇੱਦਾਂ ਲਿਖੀ ਹੈ ਕਿ ਮੈਂ ਉਹਨੂੰ ਘਸੀਟਦੀ ਰਹੀ ਜਾਂ ਮੈਂ, ਇੱਥੇ ਵਰਡਸ ਹੈ ਨਾ, ਇਸਤਰੀ ਰੂਪ ਦਾ ਕਿੱਥੋਂ ਪਤਾ ਲੱਗਦਾ, ਰਹੀ, ਸਕੀ, ਅਗੇਨ ਰਹੀ, ਇਹਦੇ ਵਿੱਚ ਕਿਉਂ ਹੈ, ਇਸਤਰੀ ਰੂਪ ਨੂੰ ਕਿਉਂ ਇਸਤੇਮਾਲ ਕੀਤਾ ਗਿਆ ਹੈ? ਤਾਂ ਉੱਥੇ ਕਹਿ ਰਹੇ ਸੀਗੇ ਕਿਉਂਕਿ ਸਮਾਜ ਵਿੱਚ ਇਸਤਰੀ ਹਰ ਇੱਕ ਦੇ ਆਖੇ ਲੱਗਦੀ ਹੈ ਅਤੇ ਅਧੀਨ ਰੂਪ ਵਿੱਚ ਉਹ ਆਪਣੀ ਗੱਲ ਦੂਜਿਆਂ ਤੋਂ ਮਨਵਾ ਲੈਂਦੀ ਹੈ। ਤੇ ਹੁਣ ਉਹ ਕਿਉਂਕਿ ਇਸਤਰੀ ਜੋ ਹੈ ਉਹ ਦੂਜਿਆਂ ਨੂੰ ਰੁਝਾ ਲੈਂਦੀ ਹੈ ਜਾਂ ਉਹਨੂੰ ਆਪਣੀ ਗੱਲ ਮਨਵਾ ਲੈਂਦੀ ਹੈ, ਤਾਂ ਕਰਕੇ ਇਸਤਰੀ ਰੂਪ ਵਿੱਚ ਕਵੀ ਨੇ ਕਵਿਤਾ ਲਿਖੀ ਹੈ ਕਿ ਸ਼ਾਇਦ ਮੈਂ ਇਸਤਰੀ ਰੂਪ ਵਿੱਚ ਸਮੇਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂ ਤਾਂ ਸਮਾਂ ਰੁਕ ਜਾਏਗਾ। ਠੀਕ ਹੈ, ਹੁਣ ਇਹਦੇ ਵਿੱਚ ਆਪਾਂ ਕੀ ਲਿਖਣਾ ਹੈ? ਦੇਖੋ, ਕੁਐਸਚਨ, ਪਹਿਲਾ ਕੁਐਸਚਨ ਇੱਥੇ ਕਹਿ ਰਿਹਾ ਹੈ, ਸਮਾਂ ਕਵਿਤਾ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਪਹਿਲਾਂ ਤਾਂ ਇਹਦੇ ਸ਼ਬਦ ਅਰਥ ਹੈ, ਵਾਸਤੇ ਘੱਤ ਦਾ ਮਤਲਬ ਹੈ ਤਰਲੇ ਕਰਦੀ ਜਾਂ ਮਿੰਨਤਾਂ ਕਰਦੀ। ਧਰੀਕ ਦਾ ਮਤਲਬ ਹੈ ਖਿੱਚਣਾ। ਵੇਗ ਦਾ ਮਤਲਬ ਹੈ ਪ੍ਰਵਾਹ ਜਾਂ ਤੇਜ਼ ਚਾਲ ਜਾਂ ਵਹਾਅ। ਵਹਾਅ ਮੀਨਸ ਬਹਾਵ, ਜਿਹਨੂੰ ਆਪਾਂ ਹਿੰਦੀ ਵਿੱਚ ਕਹਿੰਦੇ ਹਾਂ। ਹੁਣ ਸਮਾਂ ਕਵਿਤਾ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਕੀ ਸਿੱਖਿਆ ਮਿਲਦੀ ਹੈ? ਇਹੀ ਲਿਖ ਸਕਦੇ ਹਾਂ ਆਪਾਂ ਕਿ ਸਮਾਂ ਨਿਰੰਤਰ ਗਤੀਸ਼ੀਲ ਹੈ, ਸਮਾਂ ਚਲਾਈਮਾਨ ਹੈ, ਸਮੇਂ ਨੂੰ ਰੋਕਣਾ ਸੰਭਵ ਨਹੀਂ ਹੈ ਅਤੇ ਸਮੇਂ ਦਾ ਸਦਉਪਯੋਗ ਕਰਨਾ ਚਾਹੀਦਾ ਹੈ। ਇਹ ਸਭ ਲਿਖ ਕੇ ਇਹ ਲਿਖ ਸਕਦੇ ਹੋ। ਮੈਂ ਨਾ ਹੁਣ ਐਂਗਲ ਚੇਂਜ ਕਰ ਰਹੀ ਹਾਂ because reading ਥੋੜ੍ਹੀ ਮੁਸ਼ਕਿਲ ਹੋ ਰਹੀ ਹੈ। ਸਮੇਂ ਨੂੰ ਸੰਭਾਲਦਿਆਂ ਹੋਇਆਂ ਸਾਨੂੰ ਇਸ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ। ਹਰ ਕੰਮ ਸਮੇਂ ਸਿਰ ਕਰਨਾ ਚਾਹੀਦਾ ਹੈ। ਇੱਕ ਵਾਰੀ ਹੱਥੋਂ ਲੰਘ ਚੁੱਕਾ ਸਮਾਂ ਮੁੜ ਕੇ ਵਾਪਸ ਨਹੀਂ ਆਉਂਦਾ। ਸਮੇਂ ਦੀ ਸਹੀ ਵਰਤੋਂ ਕਰਨ ਵਾਲਾ ਮਨੁੱਖ ਹੀ ਜੀਵਨ ਵਿੱਚ ਤਰੱਕੀ ਕਰਦਾ ਹੈ ਅਤੇ ਸਫਲ ਹੁੰਦਾ ਹੈ।
ਆਪਾਂ ਇਹ ਲਿਖ ਸਕਦੇ ਹਾਂ ਇਹਦਾ ਜੇ ਲੌਂਗ ਆਨਸਰ ਬਣਾਉਣਾ ਹੋਵੇ। ਹੁਣ ਸੈਕਿੰਡ ਕੀ ਹੈ? ਸਮਾਂ ਕਵਿਤਾ ਵਿੱਚ ਸਮੇਂ ਦੀ ਸੰਭਾਲ ਸੰਬੰਧੀ ਕਵੀ ਨੇ ਕੀ ਸੁਨੇਹਾ ਦਿੱਤਾ ਹੈ? ਸੁਨੇਹਾ ਮਤਲਬ ਕੀ ਮੈਸੇਜ ਦਿੱਤਾ ਹੈ ਕਿ ਸਮੇਂ ਨੂੰ ਕਿਵੇਂ ਸੰਭਾਲਣਾ ਹੈ। ਤੇ ਭਾਈ ਵੀਰ ਸਿੰਘ ਜੀ ਸਮੇਂ ਦੀ ਸੰਭਾਲ ਸੰਬੰਧੀ ਆਪਣੀ ਕਵਿਤਾ ਸਮਾਂ ਵਿੱਚ ਕਹਿੰਦੇ ਹਨ ਕਿ ਸਮਾਂ ਹਮੇਸ਼ਾ ਚੱਲਦਾ ਰਹਿੰਦਾ ਹੈ, ਇਹ ਕਦੇ ਵੀ ਨਹੀਂ ਰੁਕਦਾ। ਜੋ ਸਮਾਂ ਇੱਕ ਵਾਰ ਬੀਤ ਗਿਆ, ਉਹ ਵਾਪਸ ਮੁੜ ਕੇ ਨਹੀਂ ਆਉਂਦਾ। ਇਸ ਦੀ ਸਹੀ ਵਰਤੋਂ ਕਰਕੇ ਇਸ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਇੱਕ ਜਗ੍ਹਾ ਹੋਰ ਜਿਹੜਾ ਮੈਂ ਦੇਖ ਰਹੀ ਸੀ, ਉੱਥੇ ਇੱਦਾਂ ਵੀ ਲਿਖਿਆ ਹੋਇਆ ਸੀ ਇਹਦਾ ਆਨਸਰ ਕਿ ਕਵੀ ਸਮੇਂ ਨੂੰ ਸਫਲ ਕਰਨ ਲਈ ਇਹ ਉਪਦੇਸ਼ ਦਿੰਦਾ ਹੈ ਕਿ ਇਸ ਜੀਵਨ, ਮਤਲਬ ਇਹ ਥੋੜ੍ਹਾ ਜਿਹਾ ਨਾ ਸਪਿਰਿਚੁਅਲਿਜ਼ਮ ਵਿੱਚ ਆਨਸਰ ਦੇ ਰਹੇ ਸੀਗੇ ਕਿ ਇਸ ਜੀਵਨ ਵਿੱਚ ਰੱਬ ਨੂੰ ਪ੍ਰੇਮ ਕਰਨਾ, ਸਤਸੰਗ ਕਰਨਾ, ਸ਼ੁਭ ਗੁਣ ਜਾਂ ਕਰਮ ਸੰਗ੍ਰਹਿ ਕਰਨਾ, ਮਤਲਬ ਚੰਗੇ ਕਰਮ ਕਰਨਾ ਹੀ ਮਨੁੱਖੀ ਜੀਵਨ ਦਾ ਮੁੱਖ ਉਦੇਸ਼ ਹੋਣਾ ਚਾਹੀਦਾ ਹੈ। ਇਸ ਨਾਲ ਮਨੁੱਖੀ ਜੀਵਨ ਦਾ ਸਮਾਂ ਸਫਲ ਹੋ ਜਾਵੇਗਾ। ਤੇ ਉਹ ਕੀ ਕਹਿ ਰਹੇ ਕਿ ਕਵੀ, ਇਹ ਥੋੜ੍ਹਾ ਜਿਹਾ ਸਪਿਰਿਚੁਅਲਿਜ਼ਮ ਵਿੱਚ ਹੈ, ਜੇ ਤੁਹਾਨੂੰ ਬਹੁਤ ਹੋਰ ਇੰਕਰੀਜ਼ ਕਰਨੀ ਹੈ ਤਾਂ ਤੁਸੀਂ ਲੈਂਥ ਲਈ ਇਹ ਯੂਜ਼ ਕਰ ਸਕਦੇ ਹੋ, ਅਦਰਵਾਈਜ਼ ਇਹ ਵਾਲਾ ਠੀਕ ਸੀ ਕਿ ਸਮਾਂ ਕਵਿਤਾ ਵਿੱਚ ਸਮੇਂ ਦੀ ਸੰਭਾਲ ਸੰਬੰਧੀ ਕਵੀ ਨੇ ਕੀ ਮੈਸੇਜ ਦਿੱਤਾ ਹੈ, ਕਿ ਕਵੀ ਨੇ ਇਹੀ ਮੈਸੇਜ ਦਿੱਤਾ ਹੈ ਕਿ ਜੋ ਸਮਾਂ ਇੱਕ ਵਾਰੀ ਬੀਤ ਜਾਂਦਾ ਹੈ, ਵਾਪਸ ਮੁੜ ਕੇ ਨਹੀਂ ਆਉਂਦਾ ਤੇ ਇਸ ਦੀ ਸਹੀ ਵਰਤੋਂ ਕਰਨ ਨਾਲ ਹੀ ਅਸੀਂ ਜੀਵਨ ਵਿੱਚ ਸਫਲ ਹੋ ਸਕਦੇ ਹਾਂ। ਇਸ ਤੋਂ ਇਲਾਵਾ ਕੁਝ ਹੋਰ ਕੁਐਸਚਨ ਹੈ ਜੀ ਜੋ ਅਸੀਂ ਡਿਸਕਸ ਕਰ ਸਕਦੇ ਹਾਂ। ਜਿਵੇਂ ਇੱਕ ਕੁਐਸਚਨ ਹੋ ਸਕਦਾ ਹੈ ਕਿ ਸਮੇਂ ਕਵਿਤਾ ਦੇ ਸੰਬੰਧ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਸੰਖੇਪ ਸਾਰ, ਮਤਲਬ ਸ਼ਾਰਟ ਸਾਰ, ਸਾਰ ਮੀਨ ਸਮਰੀ, ਆਪਣੇ ਸ਼ਬਦਾਂ ਵਿੱਚ ਲਿਖੋ। ਤੇ ਇਹੀ ਚੀਜ਼ਾਂ ਰਿਪੀਟ ਹੀ ਕਰਨੀਆਂ। ਸਮਾਂ ਕਵਿਤਾ ਵਿੱਚ ਸਮੇਂ ਦੀ ਨਿਰੰਤਰ ਚਾਲ ਬਾਰੇ ਦੱਸਿਆ ਗਿਆ ਹੈ। ਸਮਾਂ ਆਪਣੀ ਨਿਰੰਤਰ ਚਾਲ ਚੱਲਦਾ ਰਹਿੰਦਾ ਹੈ, ਉਹ ਚਲਾਈਮਾਨ ਹੈ। ਇਸ ਦੇ ਰਸਤੇ ਵਿੱਚ ਚਾਹੇ ਜਿੰਨੀਆਂ ਮਰਜ਼ੀ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕੀਤੀ ਜਾਣ, ਪਰ ਇਹ ਸਭ ਰੁਕਾਵਟਾਂ ਨੂੰ ਪਾਰ ਕਰਦਾ ਅੱਗੇ ਲੰਘ ਜਾਂਦਾ ਹੈ। ਸਮੇਂ ਦਾ ਹਮੇਸ਼ਾ ਸਦਉਪਯੋਗ ਕਰਨਾ ਚਾਹੀਦਾ ਹੈ, ਕਿਉਂਕਿ ਲੰਘਿਆ ਸਮਾਂ ਵਾਪਸ ਨਹੀਂ ਆਉਂਦਾ। ਫਿਰ ਹੋਰ ਕੁਐਸਚਨ ਹੈ ਜੀ ਕਿ ਕਵਿਤਾ ਸਮਾਂ ਦਾ ਕੇਂਦਰੀ ਭਾਵ ਕੀ ਹੈ? ਕੇਂਦਰੀ ਭਾਵ ਮੀਨ ਸੈਂਟਰਲ ਆਈਡੀਆ। ਹੁਣ ਸੈਂਟਰਲ ਆਈਡੀਆ ਵੀ ਇਹੀ ਹੈ ਕਿ ਸਮਾਂ ਆਪਣੀ ਰਫਤਾਰ ਹਮੇਸ਼ਾ ਚੱਲਦਾ ਰਹਿੰਦਾ ਹੈ, ਬੀਤਿਆ ਹੋਇਆ ਸਮਾਂ ਕਦੀ ਵਾਪਸ ਨਹੀਂ ਆਉਂਦਾ, ਇਸ ਨੂੰ ਲੱਖਾਂ ਯਤਨ ਕਰਕੇ ਵੀ ਰੋਕਿਆ ਨਹੀਂ ਜਾ ਸਕਦਾ। ਸਮੇਂ ਦਾ ਸਹੀ ਇਸਤੇਮਾਲ ਕਰਕੇ ਸਮੇਂ ਨੂੰ ਸਾਂਭਿਆ ਜਾ ਸਕਦਾ ਹੈ। ਭਾਈ ਵੀਰ ਸਿੰਘ ਨੇ ਸਮੇਂ ਬਾਰੇ ਕੀ ਕਿਹਾ ਹੈ? ਅਗੇਨ ਸੇਮ ਚੀਜ਼ਾਂ ਕਿ ਸਮੇਂ ਦੇ ਨਿਰੰਤਰ ਚੱਲਣ ਬਾਰੇ ਕਿਹਾ ਹੈ। ਕਵੀ ਕਹਿੰਦਾ ਹੈ ਕਿ ਸਮਾਂ ਨਿਰੰਤਰ ਗਤੀਸ਼ੀਲ ਹੈ।
ਇਹ ਨਾ ਰੁਕਦਾ ਹੈ ਤੇ ਨਾ ਕਦੇ ਵਾਪਸ ਆਉਂਦਾ ਹੈ। ਇਸ ਲਈ ਵਰਤਮਾਨ ਸਮੇਂ ਦੀ ਸੰਭਾਲ ਕਰਨੀ ਚਾਹੀਦੀ ਹੈ। ਸੇਮ ਲਾਈਨਸ ਹੈ, ਥੋੜ੍ਹਾ ਥੋੜ੍ਹਾ ਇੱਧਰ ਉੱਧਰ ਵੇਰੀਏਸ਼ਨ ਹੈ ਬਸ। ਤੁਸੀਂ ਇੰਪੋਰਟੈਂਟ ਪੁਆਇੰਟਸ ਇਹੀ ਯਾਦ ਰੱਖਣੇ ਆ, ਉਹਨਾਂ ਨੂੰ ਹੀ ਆਪਣੀ ਲੈਂਗੁਏਜ ਵਿੱਚ ਮੋਲਡ ਕਰ ਸਕਦੇ ਹੋ। ਸਾਨੂੰ ਆਪਣੇ ਜੀਵਨ ਵਿੱਚ ਸਫਲ ਹੋਣ ਲਈ ਕੀ ਕਰਨਾ ਚਾਹੀਦਾ ਹੈ? ਤਾਂ ਸਮੇਂ ਦਾ ਸਦਉਪਯੋਗ। ਸਾਨੂੰ ਆਪਣੇ ਜੀਵਨ ਵਿੱਚ ਸਫਲ ਹੋਣ ਲਈ ਸਮੇਂ ਦਾ ਸਦਉਪਯੋਗ ਕਰਨਾ ਚਾਹੀਦਾ ਹੈ। ਸਮੇਂ ਨੂੰ ਵਿਅਰਥ ਗੁਆਉਣਾ ਨਹੀਂ ਚਾਹੀਦਾ ਹੈ। ਕਵੀ ਸਮੇਂ ਨੂੰ ਰੋਕਣ ਲਈ ਕੀ ਕੀ ਯਤਨ ਕਰਦਾ ਹੈ? ਕਵੀ ਸਮੇਂ ਨੂੰ ਰੋਕਣ ਲਈ ਉਸਦੇ ਤਰਲੇ ਮਿੰਨਤਾਂ ਪਾਉਂਦਾ ਹੈ। ਹੁਣ ਤਰਲੇ ਮਿੰਨਤਾਂ ਕਰਦਾ ਹੈ ਨਹੀਂ ਲਿਖਣਾ, ਤਰਲੇ ਮਿੰਨਤਾਂ ਪਾਉਂਦਾ ਹੈ। ਜਦੋਂ ਅਸੀਂ ਕਿਸੇ ਨੂੰ ਰਿਕੁਐਸਟ ਕਰਦੇ ਹਾਂ, ਪੰਜਾਬੀ ਵਿੱਚ ਕਹਿੰਦੇ ਹਾਂ ਤਰਲੇ ਪਾਏ ਮੈਂ ਉਹਦੇ, ਅਤੇ ਉਸਨੂੰ ਫੜ ਫੜ ਕੇ ਆਪਣੇ ਵੱਲ ਘਸੀਟਣ ਦੀ ਜਾਂ ਖਿੱਚਣ ਦੀ ਕੋਸ਼ਿਸ਼ ਜਾਂ ਯਤਨ ਕਰਦਾ ਹੈ। ਫਿਰ ਆ ਗਿਆ ਰਹੀ ਵਾਸਤੇ ਘੱਤ ਬੰਨੋ ਬੰਨੀ ਤੱਕ ਦੀ, ਜਿਵੇਂ ਤੁਸੀਂ ਭਾਵ ਲਿਖੋ, ਇੱਦਾਂ ਦਾ ਕੁਛ ਹੋਏਗਾ ਕੁਐਸਚਨ ਜੇ ਆ ਗਿਆ। ਰਹੀ ਵਾਸਤੇ ਘੱਤ ਕਿੱਥੋਂ ਤੱਕ ਆ ਗਿਆ ਇਹਦਾ? ਬੰਨੋ ਬੰਨੀ ਤੱਕ, ਠੀਕ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਇਹ ਕਾਵਿ ਟੋਟਾ ਸਾਹਿਤਮਾਲਾ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਸਮਾਂ ਵਿੱਚੋਂ ਲਿਆ ਗਿਆ ਹੈ। ਜਿਵੇਂ ਆਪਾਂ ਹਿੰਦੀ ਵਿੱਚ ਪ੍ਰਸੰਗ ਕਰਦੇ ਸੀ, ਪੰਜਾਬੀ ਵੀ ਦੇਖੋ ਪ੍ਰਸੰਗ ਹੈਡਿੰਗ ਪਾਤੀ। ਇਹ ਹਮੇਸ਼ਾ ਸੇਮ ਹੀ ਰਹੇਗਾ, ਸਿਰਫ ਚੈਪਟਰ ਦਾ ਨਾਮ ਚੇਂਜ ਹੋਏਗਾ ਜਾਂ ਕਵਿਤਾ ਦੀ ਜਗ੍ਹਾ ਪਾਠ ਦਾ ਨਾਮ ਆ ਜਾਊਗਾ। ਤੇ ਅਸੀਂ ਕੀ ਲਿਖਣਾ ਹੈ ਕਿ ਇਹ ਸਤਰਾਂ ਜਾਂ ਇਹ ਕਾਵਿ ਟੋਟਾ, ਪੰਜਾਬੀ ਵਿੱਚ ਜਿਹੜੀ ਪੋਇਮ ਦੀ ਲਾਈਨਸ ਆ ਉਹਨਾਂ ਨੂੰ ਸਤਰਾਂ ਕਿਹਾ ਜਾਂਦਾ ਹੈ। ਇਹ ਸਤਰਾਂ ਜਾਂ ਕਾਵਿ ਟੋਟਾ ਸਾਡੀ ਪੰਜਾਬੀ ਸਾਹਿਤਮਾਲਾ ਪੁਸਤਕ ਵਿੱਚ ਦਰਜ ਇੱਕ ਪਾਠ ਜਾਂ ਇੱਕ ਕਵਿਤਾ ਭਾਈ ਵੀਰ ਸਿੰਘ ਜੀ ਦੀ ਕਵਿਤਾ ਜਿਸ ਦਾ ਨਾਮ ਸਮਾਂ ਹੈ, ਉਸ ਵਿੱਚੋਂ ਲਿਆ ਗਿਆ ਹੈ ਜਾਂ ਇਹ ਸਤਰਾਂ ਲਈਆਂ ਗਈਆਂ ਹਨ। ਇਸ ਕਵਿਤਾ ਵਿੱਚ ਭਾਈ ਸਾਹਿਬ ਨੇ ਸਮੇਂ ਦਾ ਸਦਾ ਚੱਲਣ ਬਾਰੇ ਸੁਭਾਅ ਨੂੰ ਬਿਆਨ ਕੀਤਾ ਹੈ। ਹੁਣ ਇਹ ਬਿਲਕੁਲ ਰੱਟਾ ਮਾਰਨ ਦੀ ਲੋੜ ਨਹੀਂ ਹੈ, ਤੁਸੀਂ ਇਹ ਲਿਖ ਸਕਦੇ ਹੋ ਕਿ ਕਵੀ ਕਹਿੰਦਾ ਹੈ ਕਿ ਸਮਾਂ ਚਲਾਈਮਾਨ ਹੈ, ਸਮਾਂ ਕਦੇ ਰੁਕਦਾ ਨਹੀਂ ਹੈ, ਸਮਾਂ ਨਿਰੰਤਰ ਚੱਲਦਾ ਰਹਿੰਦਾ ਹੈ। ਇਹਨਾਂ ਸਤਰਾਂ ਵਿੱਚ ਭਾਈ ਸਾਹਿਬ ਸਪਸ਼ਟ ਕਰਦੇ ਹਨ ਜਾਂ ਭਾਈ ਸਾਹਿਬ ਕਹਿੰਦੇ ਹਨ ਕਿ ਸਮੇਂ ਨੂੰ ਕਿਸੇ ਹੀਲੇ ਵੀ ਤੁਰਨ ਤੋਂ ਰੋਕਿਆ ਨਹੀਂ ਜਾ ਸਕਦਾ, ਮਤਲਬ ਕਿਸੇ ਵੀ ਤਰੀਕੇ ਨੂੰ ਰੋਕਿਆ ਨਹੀਂ ਜਾ ਸਕਦਾ। ਹੁਣ ਵਿਆਖਿਆ ਕੀ ਹੈ? ਮਤਲਬ ਬੇਸਿਕਲੀ ਤੁਸੀਂ ਪ੍ਰਸੰਗ ਦੇ ਦਿੱਤਾ, ਫਿਰ ਤੁਸੀਂ ਕੀ ਦੱਸਿਆ ਇੱਕ ਵਨ ਲਾਈਨ ਵਿੱਚ ਕਿ ਇਹ ਜਿਹੜੇ ਸਟੈਂਜ਼ਾ ਵਿੱਚ ਜਿਹੜੀ ਇਹ ਸਤਰਾਂ ਨੇ ਉਹਦੇ ਵਿੱਚ ਕਵੀ ਇੱਕ ਲਾਈਨ ਵਿੱਚ ਕੀ ਕਹਿਣਾ ਚਾਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਲਿਖੋਗੇ ਵਿਆਖਿਆ। ਹੁਣ ਵਿਆਖਿਆ ਕੀ ਹੈ ਕਿ ਭਾਈ ਸਾਹਿਬ ਇਸਤਰੀ ਰੂਪ ਵਿੱਚ ਫਰਮਾਉਂਦੇ ਹਨ ਕਿ ਉਹ ਸਮੇਂ ਅੱਗੇ ਤਰਲਾ ਕਰ ਕਰਕੇ ਥੱਕ ਗਏ ਕਿ ਉਹ ਨਾ ਜਾਵੇ, ਪਰ ਉਸ ਨੇ ਇੱਕ ਨਾ ਮੰਨੀ। ਕਵੀ ਨੇ ਉਸ ਨੂੰ ਫੜ ਫੜ ਕੇ ਆਪਣੇ ਵੱਲ ਖਿੱਚਿਆ, ਪਰ ਉਹ ਪੱਲਾ ਛੁਡਾ ਕੇ ਖਿਸਕ ਗਿਆ। ਉਹ ਉਸ ਨੂੰ ਭੰਨ ਤੋੜ ਕੇ ਅੱਗੇ ਲੰਘ ਗਿਆ। ਇਸ ਪ੍ਰਕਾਰ ਉਹ ਆਪਣੀ ਤਿੱਖੀ ਚਾਲ ਨਾਲ, ਮਤਲਬ ਤੇਜ਼ ਚਾਲ ਨਾਲ, ਸਭ ਛੋਟੀਆਂ ਮੋਟੀਆਂ ਰੁਕਾਵਟਾਂ ਨੂੰ ਚੀਰਦਾ ਹੋਇਆ ਅੱਗੇ ਹੀ ਅੱਗੇ ਤੁਰਦਾ ਗਿਆ।
ਅਰਥਾਤ ਮਨੁੱਖ ਸਮੇਂ ਨੂੰ ਕਿਸੇ ਹੀਲੇ ਵੀ ਫੜ ਕੇ ਕਾਬੂ ਕਰਕੇ ਨਹੀਂ ਰੱਖ ਸਕਦਾ। ਮਤਲਬ ਮਨੁੱਖ ਜਿਹੜਾ ਸਮੇਂ ਨੂੰ ਕਾਬੂ ਨਹੀਂ ਕਰ ਸਕਦਾ, ਇਹ ਬੜੀ ਤੇਜ਼ੀ ਨਾਲ ਚੱਲਦਾ ਜਾਂਦਾ ਹੈ। ਇਸ ਕਰਕੇ ਜਿਹੜਾ ਵਰਤਮਾਨ ਸਮਾਂ ਹੱਥ ਵਿੱਚ ਹੋਵੇ, ਉਸ ਨੂੰ ਸ਼ੁਭ ਕੰਮਾਂ ਵਿੱਚ ਲਾ ਕੇ ਸਫਲ ਕਰਨਾ ਚਾਹੀਦਾ ਹੈ। ਮਤਲਬ ਆਪਣੇ ਪ੍ਰੈਜ਼ੈਂਟ ਨੂੰ ਸਫਲ ਕਰੋ। ਹੁਣ ਹੋ ਅਜੇ ਸੰਭਾਲ, ਇੱਥੋਂ ਲੈ ਕੇ ਐਂਡ ਤੱਕ ਆਂਵਦਾ। ਇਹਦੇ ਵਿੱਚ ਕੀ ਲਿਖਾਂਗੇ ਆਪਾਂ? ਸਿੱਧਾ ਵਿਆਖਿਆ ਲਿਖੀਏ, ਬਾਕੀ ਪ੍ਰਸੰਗ ਵਗੈਰਾ ਸੇਮ ਹੀ ਰਹੇਗਾ। ਭਾਈ ਸਾਹਿਬ ਫਰਮਾਉਂਦੇ ਹਨ ਕਿ ਹੇ ਮਨੁੱਖ, ਤੂੰ ਅਜੇ, ਜਿਵੇਂ ਹੋ ਲਿਖਿਆ ਨਾ, ਹੋ ਕਿਹਨੂੰ ਕਿਹਾ ਜਾ ਰਿਹਾ? ਹੇ ਮਨੁੱਖ ਨੂੰ। ਤੂੰ ਅਜੇ ਵੀ ਸਮੇਂ ਦਾ ਸੰਭਾਲ ਕਰ। ਤੂੰ ਵਰਤਮਾਨ ਸਮੇਂ ਨੂੰ ਜਿਹੜਾ ਕਿ ਤੇਰੇ ਹੱਥ ਵਿੱਚ ਹੈ, ਤੇ ਕਵੀ ਦੇ ਹੱਥ ਵਿੱਚ ਕੀ ਹੈ? ਵਰਤਮਾਨ ਸਮੇਂ। ਰੱਬੀ ਪ੍ਰੇਮ, ਸਤੀ ਸੰਗਤ, ਸਤੀ ਸੰਗਤ ਮੀਨ ਸਤਸੰਗਤ, ਵੀ ਸਤਸੰਗ ਵਿੱਚ ਤੇ ਸ਼ੁਭ ਕਰਮਾਂ ਵਿੱਚ ਲਾ ਕੇ ਸਫਲ ਕਰ। ਇਹ ਤੇਰੇ ਹੱਥੋਂ ਬੜੀ ਤੇਜ਼ੀ ਨਾਲ ਨਿਕਲਦਾ ਜਾ ਰਿਹਾ ਹੈ। ਇਹ ਠਹਿਰਨ ਦਾ ਤਰੀਕਾ ਨਹੀਂ ਜਾਣਦਾ ਅਤੇ ਜੇਕਰ ਇਹ ਇੱਕ ਵਾਰ ਚਲਾ ਜਾਵੇ ਤਾਂ ਮੁੜ ਕੇ ਵਾਪਸ ਨਹੀਂ ਆਉਂਦਾ। ਇਸ ਕਰਕੇ ਤੈਨੂੰ ਵਰਤਮਾਨ ਸਮੇਂ ਨੂੰ ਸੰਭਾਲਣਾ ਨਹੀਂ, ਵਰਤਮਾਨ ਸਮੇਂ ਨੂੰ ਸਫਲ ਬਣਾਉਣ ਲਈ ਹਰ ਸਮੇਂ ਕੁਝ ਕਰਮ ਕਰਦੇ ਰਹਿਣੇ ਚਾਹੀਦੇ ਹਨ। ਮੀਨਸ ਵਿਹਲੇ ਨਾ ਬੈਠੋ, ਕੁਝ ਨਾ ਕੁਝ ਕੰਮ ਕਰਦੇ ਰਹੋ, ਤਾਂ ਤੁਹਾਡੇ ਕਰਮ ਜਿਹੜੇ ਆ ਆਪੇ ਜਿਹੜਾ ਸਮਾਂ ਹੈ ਉਹ ਸਫਲ ਹੋ ਜਾਏਗਾ। ਠੀਕ ਹੈ ਜੀ, ਇਹ ਐਕਸਟਰਾ ਕੁਐਸਚਨ ਵੀ ਆਪਾਂ ਡਿਸਕਸ ਕਰ ਲਏ ਹੈ। ਦੇਖੋ, ਇੱਥੇ ਲਿਖਿਆ ਸੀ ਨਾ ਇਹ ਵਾਲਾ, ਇਹ ਕੀਤਾ ਡਿਸਕਸ। ਕਾਵਿ ਟੋਟਾ, ਦੇਖੋ, ਕਾਵਿ ਟੋਟਿਆਂ ਦਾ ਪ੍ਰਸੰਗ। ਪ੍ਰਸੰਗ ਹੁੰਦਾ ਜਿਹਦੇ ਵਿੱਚ ਤੁਸੀਂ ਲਿਖਦੇ ਹੋ ਬੁੱਕ ਦਾ ਨਾਮ ਕੀ ਹੈ ਔਰ ਕਿਹੜੇ ਕਿਹੜੇ ਪਾਠ ਚੋਂ ਲਿੱਤੀ ਗਈ ਹੈ, ਪਾਠ ਦਾ ਨਾਮ, ਕਵੀ ਦਾ ਨਾਮ, ਉਹਨਾਂ ਦੇ ਕੇ ਫਿਰ ਤੁਸੀਂ ਵਨ ਲਾਈਨਰ ਨੈਕਸਟ ਵਿੱਚ ਲਿਖ ਸਕਦੇ ਹੋ, ਜਿਹਦੇ ਵਿੱਚ ਆਪਾਂ ਇੱਕ ਲਾਈਨ ਵਿੱਚ ਦੱਸਣਾ ਹੁੰਦਾ ਕਿ ਇਹਦੇ ਵਿੱਚ ਕਵੀ ਕੀ ਕਹਿ ਰਿਹਾ। ਫਿਰ ਆਉਂਦੀ ਹੈ ਵਿਆਖਿਆ, ਜੋ ਤੁਸੀਂ ਇਹ ਲਾਈਨਾਂ ਨੂੰ ਹੀ ਐਕਸਪਲੇਨ ਕਰਨਾ ਹੈ, ਠੀਕ ਹੈ, ਜੋ ਆਪਾਂ ਡਿਸਕਸ ਕਰ ਲਿਆ ਆਲਰੇਡੀ। ਸੋ I hope ਸਮਝ ਆ ਗਈ ਹੋਏਗੀ ਤੁਹਾਨੂੰ। Thank you so much. Let me check. ਨਹੀਂ, ਬਸ I have already discuss ਜੋ ਵੀ ਮੈਂ ਲਿਖਣਾ ਸੀ। ਜੇ ਤੁਸੀਂ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸਭ ਪਤਾ ਨਹੀਂ ਹੁਣ ਪੈਨਸਿਲ ਵਾਲਾ ਕਲੀਅਰ ਆਏਗਾ ਜਾਂ ਨਹੀਂ, ਆਮ ਨਾਟ ਸ਼ੋਰ। ਤੇ ਇਹ ਸਭ ਮੇਨ ਪੁਆਇੰਟਸ ਨੇ ਕਿ ਜਿਹੜਾ ਸਮਾਂ ਨਿਰੰਤਰ ਗਤੀਸ਼ੀਲ ਹੈ, ਚਲਾਈਮਾਨ ਹੈ, ਸਮੇਂ ਨੂੰ ਰੋਕਣਾ ਅਸੰਭਵ ਹੈ ਜਾਂ ਸੰਭਵ ਨਹੀਂ ਹੈ, ਸਮੇਂ ਦਾ ਸਦਉਪਯੋਗ ਕਰੋ। ਕਵੀ ਨੇ ਇਸਤਰੀ ਰੂਪ ਵਿੱਚ ਆਪਣੀ ਭਾਵਨਾਵਾਂ ਵਿਅਕਤ ਕੀਤੀਆਂ ਹਨ। ਉਸ ਤੋਂ ਬਾਅਦ ਇਹ ਵਾਲੇ ਮੇਨ ਇਹੀ ਕੰਟੈਂਟ ਹੈ ਜਿਹੜਾ ਹਰ ਕੁਐਸਚਨ ਵਿੱਚ ਫਿੱਟ ਕਰ ਦੇਣਾ। ਬਾਕੀ ਵਰਡ ਮੀਨਿੰਗ ਔਰ ਬੁੱਕ ਦੀ ਐਕਸਪਲੇਨੇਸ਼ਨ ਆਣੀ ਚਾਹੀਦੀ ਹੈ, ਵੀ ਜੇ ਵਿਆਖਿਆ ਕਰਨ ਲਈ ਕਹਿਣ ਤਾਂ ਤੁਸੀਂ ਆਪਣੇ ਸ਼ਬਦਾਂ ਵਿੱਚ ਕਰ ਸਕੋ। ਜੇ ਸਮਝ ਆਈ ਹੋਏਗੀ ਤਾਂ ਹੀ ਆਪਣੇ ਸ਼ਬਦਾਂ ਵਿੱਚ ਕਰ ਪਾਓਗੇ।